ਸ੍ਰੀ ਅਕਾਲ ਜੀ, ਸਾਡੇ ਵੱਲੋਂ ਯਾਨੀ sangha family ਵੱਲੋਂ। ਤੁਹਾਨੂੰ ਪਤਾ ਹੀ ਆ ਵੀ ਦੁਨੀਆ ਦੇ ਵਿੱਚ ਜਿੱਥੇ ਲੋਕੀ ਸੁਖੀ ਬਹੁਤ ਆ ਤੇ ਉੱਥੇ ਦੁਖੀ ਵੀ ਬਹੁਤ ਆ। ਤੇ ਅੱਜ ਸਾਡੇ ਪਿੰਡ ਦੇ ਵਿੱਚ ਅੰਕਲ ਜੀ ਆਏ ਸੀ ਸਾਡੇ ਕੋਲੋਂ, ਤੇ ਕਾਫੀ ਚਿਰਾਂ ਤੋਂ ਇਹਨਾਂ ਦਾ ਵੀ ਪਹਿਲਾਂ ਇਲਾਜ ਚੱਲਦਾ ਸੀਗਾ ਤੇ ਅੱਖਾਂ ਦਾ ਵੀ ਆਪਰੇਸ਼ਨ ਹੋਣ ਵਾਲਾ ਸੀਗਾ। ਤੇ ਪੈਸੇ ਧੇਲੇ ਇਹਨਾਂ ਦੇ ਜਿੱਦਾਂ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਕਾਫੀ ਚਿਰਾਂ ਤੋਂ ਜ਼ਹਿਮਤ ਪਈ ਆ ਤੇ ਜੋ ਆਪਣੇ ਕੋਲ ਸੀਗਾ ਇਹਨਾਂ ਕੋਲ ਉਹ ਖਰਚਿਆ ਗਿਆ। ਤੇ ਕੁਛ ਇਹਨਾਂ ਦਾ ਪਹਿਲਾਂ ਮੁੰਡਾ ਦੁਬਈ ਗਿਆ ਸੀ, ਜਿਹੜਾ ਪੈਸਾ ਸੀ ਉਹ ਦੁਬਈ ਲੱਗ ਗਿਆ ਤੇ ਹਜੇ ਮੁੰਡੇ ਨੂੰ ਕੋਈ ਕੰਮ ਕਾਰ ਨਹੀਂ ਲੱਭਾ। ਉਧਰੋਂ ਬਾਪੂ ਦੇ ਪਹਿਲਾਂ ਪੈਰ ਤੇ, ਬਾਪੂ ਦਿਖਾਈਂ, ਪੈਰ ਤੇ ਸ਼ੂਗਰ ਹੋਈ ਆ ਤੇ ਮੰਦਾ ਹਾਲ ਆ, ਸਾਰੀ ਲੱਤ ਚੱਕ ਕੇ। ਤੇ ਦੇਖ ਲਓ, ਪੱਟੀ ਦੀ ਜਗ੍ਹਾ ਬਾਪੂ ਨੇ ਅਖਬਾਰ ਬੰਨ੍ਹੀ ਆ। ਤੇ ਉਧਰੋਂ ਮਾਤਾ ਹੁਣ ਬਿਮਾਰ ਹੋ ਗਈ ਆ। ਵੀ ਮਤਲਬ ਜੋ ਬਾਪੂ ਕੋਲ ਮਾੜਾ ਮੋਟਾ ਸੀਗਾ, ਇੱਧਰੋਂ ਉੱਧਰੋਂ ਫੜ ਕੇ ਜੋ ਵੀ ਮਾੜਾ ਮੋਟਾ ਕਰ ਸਕਦਾ ਸੀ, ਕੁਛ ਘਰ ਦੀਆਂ ਚੀਜ਼ਾਂ ਵੀ ਵੇਚ ਕੇ 5-4 ਲੱਖ ਰੁਪਈਆ ਤਾਂ ਲਾ ਦਿੱਤਾ ਨਾ। ਇੰਨਾ ਕੁ ਲੱਗ ਗਿਆ ਬਾਪੂ?
ਹਾਂਜੀ, ਲੱਗ ਗਿਆ।
ਹੁਣ ਇਸ ਟਾਈਮ ਸਵੇਰ ਦੀ ਮਾਤਾ ਹੁੰਗਣ ਡਈ ਆ। ਤੁਹਾਨੂੰ ਪਤਾ ਕਿ ਮੈਂ ਅੱਜ ਤਾਈਂ ਕੋਈ ਇਦਾਂ ਦੀ ਵੀਡੀਓ ਨਹੀਂ ਪਾਉਂਦਾ ਤੇ ਨਾ ਮੈਂ ਛੇਤੀ ਪਾਉਣਾ ਹੁੰਦਾ। ਮੈਂ ਸਾਰੇ ਹਾਲਾਤ ਦੇਖ ਕੇ ਫੇਰ ਵੀਡੀਓ ਪਾਉਣ ਲੱਗਾ। ਇੱਕ ਮੇਰੀ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਆ ਵੀ ਇਹਨਾਂ ਦੋਨਾਂ ਮਾਂ ਪਿਓ ਦੀ ਸਾਡਿਆਂ ਦੀ ਜ਼ਰੂਰ ਹੈਲਪ ਕਰਿਓ, ਜਿੰਨੀ ਵੀ ਹੋ ਸਕੇ। ਜ਼ਰੂਰੀ ਨਹੀਂਗਾ ਵੀ ਮੈਂ ਕੋਈ ਨੇ 20 ਪਾਉਣਾ, 25 ਪਾਉਣਾ, ਜੋ ਵੀ ਹੋਇਆ ਇਹਨਾਂ ਦਾ ਬੈਂਕ ਅਕਾਊਂਟ ਮੈਂ ਤੁਹਾਨੂੰ ਦੇ ਦੇਣਾ, ਇਹਨਾਂ ਦੇ ਨਾਮ ਤੇ ਹੀ ਆ। ਜਿੰਨੀ ਵੀ ਤੁਹਾਡੇ ਕੋਲ ਹੋ ਸਕਦੀ ਸ਼ਰਧਾ, ਥੋੜ੍ਹਾ ਥੋੜ੍ਹਾ ਕਰ ਸਕਦੇ ਤਾਂ ਜੋ ਇਹ ਆਪਣਾ ਇਲਾਜ ਕਰ ਸਕੇ। ਕਿਉਂਕਿ ਉਦਾਂ ਵੀ ਆਪਾਂ ਆਪਣੇ ਖਰਚੇ ਤੁਹਾਨੂੰ ਪਤਾ ਬਥੇਰੇ ਕਰ ਹੀ ਲਈਦੇ ਆ। ਕੋਈ ਕੁਛ ਖਾਂਦਾ, ਕੋਈ ਕੁਛ ਖਾਂਦਾ, ਕੋਈ ਕੱਪੜਾ ਲੀੜਾ, ਮਹਿੰਗੇ ਬਾਣੇ। ਸਮਝ ਲਿਓ ਇੱਕ ਦਿਨ ਗੱਡੀ 'ਚ ਤੇਲ ਨਹੀਂ ਪਵਾਇਆ ਜਾਣਾ, ਨਹੀਂ ਵਧੀਆ ਹੋਟਲ 'ਚ ਗਏ ਜਾਂ ਕਿਤੇ ਗਏ, ਤੇ ਇਸ ਗਰੀਬ ਨੇ ਤੁਹਾਨੂੰ ਸਾਰਿਆਂ ਨੂੰ ਅਸੀਸਾਂ ਦੇਣਗੇ ਤੇ ਇਹਨਾਂ ਦੀ ਜ਼ਰੂਰ ਮਦਦ ਕਰਾਈਓ। ਮਾਤਾ, ਕਿੰਨੇ ਚਿਰ ਤੋਂ ਬਿਮਾਰ ਆ?
1 ਸਾਲ ਹੋ ਗਿਆ।
ਸਾਲ ਹੋ ਗਿਆ। ਮੈਂ ਹੁਣ ਜਦੋਂ ਆਇਆ, ਮੇਰਾ ਆਪ ਦਾ ਮਨ ਭਰ ਹੋਇਆ, ਮਾਤਾ ਜਿੱਦਾਂ ਹੂੰਗੇ ਮਾਰਨ ਡਈ ਆ। ਤੇ ਬਾਪੂ ਕਹਿਣ ਡਿਆ ਵੀ ਹੁਣ ਹੀ ਤੈਨੂੰ ਦਾਖਲ ਕਰਾਈਏ। ਮੈਂ ਬਾਪੂ ਨਾਲ ਗੱਲ ਵੀ ਕੀਤੀ ਆ ਤੇ ਬਾਪੂ ਕਹਿੰਦਾ ਵੀ ਸਾਡੇ ਕੋਲ ਕਿਤੇ ਦਾਖਲ ਹੋਣ ਲਈ ਵੀ ਹੈ ਨਹੀਂ ਕੋਈ ਹਿਸਾਬ ਕਿਤਾਬ। ਅਸੀਂ ਚਲੋ ਜਿੱਥੇ ਤਾਈਂ ਹੋਈ ਅਸੀਂ ਵੀ ਜ਼ਰੂਰ ਕੋਸ਼ਿਸ਼ ਕਰਾਂਗੇ, ਪਰ ਮੇਰੇ ਸਾਰੇ ਭੈਣ ਭਰਾਵਾਂ ਨੇ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਕਰਨਾ ਤਾਂ ਜੋ ਮਾਤਾ ਦਾ ਤੇ ਬਾਪੂ ਦਾ ਇਲਾਜ ਕਰਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੂਜੀ ਗੱਲ ਇਹ ਆ ਵੀ ਮੈਂ ਉਹਨਾਂ ਦਾ ਬੈਂਕ ਅਕਾਊਂਟ ਇਹਨਾਂ ਦਾ ਨਾਮ ਦੇ ਦਿੰਨੇ ਆ ਤੇ ਜ਼ਰੂਰ ਥੋੜ੍ਹੀ ਥੋੜ੍ਹੀ ਮੇਰੇ ਭਰਾ ਸਾਰੇ ਜਣੇ ਹੈਲਪ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।